ਲੁੱਟ ਦੀਆਂ ਵਾਰਦਾਤਾਂ ਦਾ ਅੰਕੜਾ ਦਿਨੋ ਦਿਨ ਵੱਧ ਰਿਹਾ ਹੈ। ਤਾਜ਼ਾ ਮਾਮਲਾ Amritsar ਦੇ ਬਟਾਲਾ ਰੋਡ ਦਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਨੂੰ ਧੱਕਾ ਦੇ ਕੇ ਉਸ ਦੀ ਸਕੂਟੀ ਸੁੱਟ ਦਿੱਤੀ ਗਈ ਤੇ ਚਾਰ ਲੱਖ ਲੈ ਕੇ ਲੁਟੇਰੇ ਫਰਾਰ ਹੋ ਗਏ। ਪੀੜਤ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏ। ਉੱਥੇ ਹੀ Police ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਬਹੁਤ ਮਾੜਾ ਕੰਮ ਹੋਇਆ ਜੀ।
ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਜਿਤਾਇਆ, ਪਰ ਲੋਕ ਕਹਿੰਦੇ ਨੇ ਇੱਥੋਂ ਜਿਹੜੇ
ਰੋਜ਼ ਹੀ ਹੁੰਦਾ, ਅੱਜ ਨਹੀਂ ਹੋਈ, ਰੋਜ਼ ਹੀ ਹੋਣ ਡਿਆ ਇੱਥੇ ਜੀ।
ਮੌਕੇ ਤੇ Police ਆਈ ਹੈ?
ਐਮਐਲਏ ਨੇ ਜੀਵਨ ਜੋਤ ਕੌਰ ਵਰਦੇ ਵੀ ਨਹੀਂ ਆ।
ਹੈਂ?
ਮੌਕੇ ਤੇ ਕੋਈ Police ਅਫਸਰ ਆਏ?
ਹਾਂ ਹਾਂ, ਆਏ ਆ ਅਫਸਰ ਤੇ ਬਹੁਤ ਵਧੀਆ, ਉਸ ਵੇਲੇ ਆ ਗਏ ਆ।
ਖਾਸੇ ਲੋਕ ਜਿਹੜੇ ਨੇ ਖਾਸੇ ਨਾਰਾਜ਼ ਵੀ ਨੇ।
ਉਹਨਾਂ ਸੁਣੀ ਸਾਡੀ ਗੱਲਬਾਤ ਸਾਰੀ।
ਤੁਹਾਨੂੰ ਲੱਗਾ ਦਿਨ ਦਿਹਾੜੇ Crime ਹੋਣਾ ਬੜੀ ਵੱਡੀ ਗੱਲ ਹੈ, ਲੁੱਟ ਖੋਹ ਲੁੱਟ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਹੋ ਗਿਆ।
ਨਾਲ ਧੱਕਾ ਦੇ ਕੇ ਤੇ ਮਾਰ ਕੇ ਸੱਟਾਂ ਲਾਤੀਆਂ ਜੀ।
ਮਾਰ ਕੇ ਡੇਗਤਾ ਮੁੜ ਕੇ।
ਤੇ ਅੱਗੇ ਹਾਂ, ਛੁਰੀ ਮਾਰੀ ਹੈ ਜੀ।
ਛੁਰੀ ਮਾਰੀ ਤੁਹਾਡੇ ਉਹਨਾਂ ਦੇ?
ਇਹ ਕੰਧ ਤੇ ਛੁਰੀ ਮਾਰੀ ਆ,
ਕੰਧ ਤੇ ਨਹੀਂ ਛੁਰੀ ਵੱਜੀ, ਕੰਧ ਨੂੰ ਧੱਕਾ ਮਾਰ ਕੇ ਕੰਧ ਨੂੰ ਮਾਰਿਆ ਜੀ।
ਕੰਧ ਨਾਲ ਮਾਰਿਆ ਤੁਹਾਨੂੰ।
ਕੰਧ ਨੂੰ ਮਾਰਿਆ ਤੇ ਸੱਟਾਂ ਲੱਗ ਗਈਆਂ ਜੀ।
ਤੇ ਤੁਹਾਨੂੰ ਕਿ ਧੱਕਾ ਮਾਰ ਕੇ ਸੁੱਟਿਆ ਉਹਨਾਂ ਨੇ?
ਸੁੱਟਿਆ ਜੀ।
ਉਹ ਕਿ ਤੁਸੀਂ ਕਿਹਦੇ ਤੇ ਹੈਗੇ ਸੀ ਜੀ?
ਮੈਂ Activa ਤੇ ਸੀ।
ਤੁਸੀਂ
ਦੱਸਦੇ ਵੀ ਇਹਨਾਂ ਬੰਦਿਆਂ ਨੂੰ ਫੜਿਆ ਜਾਵੇ।
ਤੁਹਾਡਾ ਕਾਰੋ ਅੱਛਾ ਜੀ।
ਪਬਲਿਕ ਚ ਜਈ ਤਿਆਰ ਹੋਇਆ ਜੀ। ਅਸੀਂ ਮੇਰਾ ਨਾਮ ਸੁਰਜੀਤ ਕੁਮਾਰ ਹੈ ਜੀ ਤੇ ਮੈਂ ਗਲੀ ਨੰਬਰ ਉੱਨੀ 'ਚ ਪਵਨ ਨਗਰ ਰਹਿੰਦਾ ਜੀ।
ਹਾਂਜੀ। ਕੀ ਗੱਲ ਕੀ ਹੋਈ ਭਾਈ ਅੱਜ ਜੀ?
ਮੈਂ ਘਿਓ ਮੰਡੀ ਲਾਗੋਂ ਕਿਤਾਬਾਂ ਦੀ ਸੇਲ ਦੇ ਪੈਸੇ ਵੱਟ ਕੇ Activa 'ਚ ਰੱਖ ਕੇ ਆ ਰਿਹਾ ਸੀ ਜੀ।
ਹਾਂਜੀ।
ਇੱਥੇ ਗਲੀ ਨੰਬਰ ਵੀਹ ਦੇ ਵਿੱਚ ਆ ਕੇ ਤੇ ਮੇਰੇ ਮਗਰ ਮੋਟਰਸਾਈਕਲ ਤੇ ਤਿੰਨ ਬੰਦੇ ਲੱਗ ਗਏ।
ਅੱਛਾ ਜੀ।
ਉਹਨਾਂ ਨੇ ਪਹਿਲਾਂ ਮੈਨੂੰ ਮੋਟਰਸਾਈਕਲ ਦੇ ਨਾਲ, ਮੈਂ Activa ਤੇ ਸੀ, ਮੈਨੂੰ ਉਹਨਾਂ ਧੱਕਾ ਮਾਰਿਆ, ਮੈਂ ਡਿੱਗ ਪਿਆ।
ਹਾਂਜੀ।
ਇੱਕ ਨੇ ਛੁਰੀ ਕੱਢ ਲਈ ਜੀ, ਉਹ ਛੁਰੀ ਕੱਢ ਕੇ ਮਾਰੀ ਆ ਮੈਨੂੰ, ਮੈਂ ਕੰਧ ਨਾਲ ਵੱਜਾ ਤੇ ਮੇਰੇ ਆ ਸੱਟਾਂ ਲੱਗ ਗਈਆਂ ਜੀ।
ਹੂੰ। ਅੱਛਾ ਜੀ। ਅੱਛਾ ਜੀ।
ਉਹ ਡਿੱਗੀ ਦੇ ਵਿੱਚ ਚਾਰ ਲੱਖ ਰੁਪਈਆ ਸੀ ਜੀ।
ਅੱਛਾ ਜੀ।
ਉਹ ਉਹਨਾਂ ਨੇ ਡਿੱਗੀ ਖੋਲ੍ਹ ਕੇ ਤੇ ਉਹ ਚਾਰ ਲੱਖ ਰੁਪਈਆ ਲੈ ਕੇ ਤੇ ਪਵਨ ਨਗਰ ਬਾਜ਼ਾਰ ਨੂੰ ਨਿਕਲ ਗਿਆ ਜੀ।
ਕਿੰਨੀ
ਤੇ ਪੱਚੀ ਤੀਹ ਸਾਲ ਦੇ ਵਿੱਚ ਜੀ।
ਕੋਈ ਮਾਰ ਕੋਈ ਮੂੰਹ ਤੇ ਕੱਪੜਾ ਬੰਨਿਆ ਜਾਂ ਕੋਈ ਬੰਨਿਆ ਸੀ ਕੁਛ ਉਹਨਾਂ ਨੇ ਜੀ?
ਇਹ ਇੱਕ ਸਰਦਾਰ ਸੀ ਜੀ, ਦੋ ਕਾਲੇ ਸੀ ਤੇ
ਅੱਛਾ ਜੀ। ਅੱਛਾ ਜੀ।
ਕਾਹਤੇ ਆਏ ਨਾਲ?
ਹਾਂਜੀ, ਕਾਲੇ ਰੰਗ ਦਾ ਜੀ।
ਕਿਹੜਾ ਮੋਟਰ ਸਪਲੈਂਡਰ ਸੀ, ਕਿਹੜਾ ਸੀ?
ਮੈਂ ਪਛਾਣ ਨਹੀਂ ਸਕਿਆ ਕਿਹੜਾ, ਪਰ ਕਾਲੇ।
ਕੋਈ ਗੱਡੀ ਨੰਬਰ ਵਗੈਰਾ ਕੋਈ ਪਤਾ ਲੱਗਾ?
ਨਹੀਂ, ਕੋਈ ਨਹੀਂ ਪਤਾ ਲੱਗਾ ਜੀ।
ਤੇ ਕਿੱਥੇ?
ਨਹੀਂ, ਮੈਨੂੰ ਘਿਓ ਮੰਡੀ ਲੱਗਿਆ ਹੋਊਗਾ, ਮੈਨੂੰ ਇਹ ਸ਼ੱਕ ਨਹੀਂ ਵੀ ਮੇਰੇ ਮਾਰ।
ਉੱਥੋਂ ਇੱਥੋਂ ਘਿਓ ਮੰਡੀ ਤੇ ਲੱਗੇ ਹੋਣ।
ਤੁਹਾਨੂੰ ਨਹੀਂ ਪਤਾ ਲੱਗਾ ਸੀ ਕਿ ਤੁਹਾਡੇ ਮਗਰ
ਮੈਨੂੰ ਨਹੀਂ ਪਤਾ ਲੱਗਾ। ਮੈਨੂੰ ਵੀਹ ਨੰਬਰ 'ਚ ਆ ਕੇ ਜਦੋਂ ਪਵਨ ਨਗਰ ਵੀਹ ਨੰਬਰ ਗਲੀ 'ਚ ਆ ਗਏ ਆ, ਉਦੋਂ ਪਤਾ ਲੱਗਾ, ਜਦੋਂ ਮੈਨੂੰ ਬਿਲਕੁਲ ਮੇਰੇ ਅੱਗੇ ਆ ਕੇ ਉਹਨਾਂ ਮੋਟਰਸਾਈਕਲ ਲਾ ਲਿਆ।
ਤੇ ਕਿੰਨਾ ਕੁ ਅੰਦਾਜ਼ਾ ਨੁਕਸਾਨ?
ਚਾਰ ਲੱਖ ਰੁਪਈਆ ਜੀ।
ਚਾਰ ਲੱਖ ਰੁਪਏ।
ਹਾਂਜੀ।
ਹੁਣ ਕੀ ਅਹ,
ਅਸੀਂ ਹੁਣ ਮੋਹਕਮਪੁਰੇ ਜਾ ਕੇ ਤੇ ਸ਼ਿਕਾਇਤ ਲਿਖਾਤੀ ਹੈ ਜੀ। ਮੌਕੇ 'ਤੇ ਐਸ ਐਸ ਆ ਗਏ ਆ ਤੇ ਮੌਕੇ 'ਤੇ ਵੇਖਣਗੇ ਵੀ ਕੀ ਗੱਲਬਾਤ ਹੈ।
ਸਰ, ਇਹ ਜਿਹੜੀ ਲੁੱਟ ਹੋਈ ਹੈ ਚਾਰ ਲੱਖ ਦੀ,
ਇਹ ਹੁਣੇ ਸਾਨੂੰ ਇੰਟੀਮੇਸ਼ਨ ਪਹੁੰਚੀ ਸੀ, ਮੌਕੇ ਤੇ ਪਹੁੰਚੇ ਆ ਅਸੀਂ। ਸੀਸੀਟੀਵੀ ਕੈਮਰੇ ਵਾਚਣੇ ਸ਼ੁਰੂ ਕਰ ਦਿੱਤੇ ਆ, ਜਲਦੀ ਇਹਨਾਂ ਨੂੰ ਟਰੇਸ ਕਰਕੇ ਤੇ ਦੋਸ਼ੀਆਂ ਨੂੰ ਅਰੈਸਟ ਕਰਾਂਗੇ।
ਸਰ ਕਿੰਨੇ ਨੂੰ?
ਇਹ ਤਿੰਨ ਦਿਸ ਰਹੇ ਅਜੇ ਤੇ ਮੋਟਰਸਾਈਕਲ 'ਚ, ਬਾਕੀ ਅਸੀਂ ਅਜੇ ਸ਼ੁਰੂ ਕੀਤੀ ਤਫਤੀਸ਼, ਬਾਕੀ ਤਫਤੀਸ਼ ਮੁਕੰਮਲ ਹੁੰਦੇ।
ਕੋਈ ਸੀਸੀਟੀਵੀ ਆਈ ਸਾਹਮਣੇ?
ਸੀਸੀਟੀਵੀ ਵੇਖਣੇ ਸ਼ੁਰੂ ਕੀਤੇ ਅਸੀਂ, ਫਿਰ ਜੋ ਵੀ ਸਾਹਮਣੇ ਆਇਆ ਤੁਹਾਨੂੰ ਫੈਕਟ ਸਾਰੇ ਦੱਸ ਦਾਂਗੇ।
ਸਰ, ਇਹ ਬੜੀ ਵੱਡੀ ਗੱਲ ਹੈ, ਕੀ ਸਮਝਦੇ ਜੀ
ਇਹ ਹੁਣ ਵੇਖਦੇ ਆ ਜੀ, ਤਫਤੀਸ਼ ਕਰਦੇ ਆ ਸਾਰਾ। ਤਫਤੀਸ਼ ਦਾ ਪਾਰਟ ਹੈ, ਕੋਈ ਚਾਰ ਲੱਖ ਰੁਪਏ ਡਿੱਗੀ 'ਚ ਪਏ ਆ, ਕਿਸੇ ਨੂੰ ਪਤਾ ਵਾ ਜਾਂ ਕਿੱਦਾਂ ਪਤਾ ਲੱਗਾ ਉਹਨਾਂ ਨੂੰ, ਉਹ ਸਾਰਾ ਵੇਖਦੇ ਆ ਜੀ। ਮੈਂ ਤਫਤੀਸ਼ ਸਾਰੀ ਕਰਕੇ ਫਿਰ ਤੁਹਾਨੂੰ ਦੱਸਿਆ ਜਾਊ।
ਸਰ, ਇਹ ਜਿਹੜਾ ਬੰਦਾ ਕਿੱਥੋਂ ਦਾ ਰਹਿਣ ਵਾਲਾ ਸੀ, ਕੀ ਕੀ ਨਾਮ ਸੀ ਇਹਦਾ ਜੀ?
ਇਹ ਪਵਨ ਨਗਰ ਦੇ ਰਹਿਣ ਵਾਲੇ ਆ, ਸਰਜੀਤ ਕੁਮਾਰ ਨਾਂ ਇਹਨਾਂ ਦਾ।
ਸਰ, ਕੰਮ ਕੀ ਕਰਦੇ ਸੀ ਇਹਨਾਂ ਦਾ ਜੀ?
ਇਹ ਕਿਤਾਬਾਂ ਦਾ ਕੰਮ ਕਰਦੇ ਨੇ ਦੱਸਣ ਮੁਤਾਬਕ। ਅਜੇ ਅਸੀਂ ਸ਼ੁਰੂ ਕੀਤੀ ਤਫਤੀਸ਼, ਬਾਕੀ ਤੁਹਾਨੂੰ ਤਫਤੀਸ਼ ਮੁਕੰਮਲ ਹੋਣ ਤੇ।
ਸਰ, ਜਿਹੜੇ ਮੁੰਡੇ ਸੀ ਉਹ ਕਿੰਨੀ ਕੁ ਉਮਰ ਸੀ ਉਹਨਾਂ ਦੀ ਜੀ?
ਅਜੇ ਜੀ ਅਸੀਂ ਸ਼ੁਰੂ ਪਹੁੰਚੇ ਆ ਮੌਕੇ ਤੇ, ਹੁਣੇ ਪੰਦਰਾਂ ਵੀਹ ਮਿੰਟ ਪਹਿਲਾਂ ਦੀ ਗੱਲ ਆ, ਤੇ ਸਾਰਾ ਕਰਕੇ ਤੁਹਾਨੂੰ ਫਿਰ ਦੱਸ ਦਿੰਦੇ ਆ ਜੀ ਤਫਤੀਸ਼।